ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ? ਹਾਂ ਪੁੱਤ, ਗੱਲ ਇੱਕ ਨਹੀਂ, ਗੱਲਾਂ ਦੋ ਪੁੱਛ ਤੂੰ, ਤੇ ਸੱਚੋ ਸੱਚ ਦੱਸਿਓ ਮੈਨੂੰ, ਪਰ ਪੁੱਛੀ ਵਧੀਆ ਧੀਏ। ਹਾਂਜੀ ਹਾਂਜੀ, ਠੀਕ ਹੈ। ਮੰਮੀ ਜੀ, ਜਿਹੜੇ ਇਹ ਦਾਜ ਦੇ ਲੋਭੀ ਹੁੰਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਕੀ ਸੋਚ ਰੱਖਦੇ ਹੋ ਤੁਸੀਂ ਅੱਜ ਕੱਲ ਦੇ ਟਾਈਮ ਸਮੇਂ ਨੂੰ ਲੈ ਕੇ? ਦਾਜ ਦੇ ਲੋਭੀ, ਇਹ ਜਿਹੜੇ ਦਾਜ ਦੇ ਲੋਭੀ ਹੁੰਦੇ ਆ ਪੁੱਤ, ਅਸਲ 'ਚ ਤਾਂ ਇਹ ਅਸਲ ਮੰਗਤੇ ਹੁੰਦੇ ਆ। ਤੇ ਦੂਜੀ ਗੱਲ, ਜਿਹਨੇ ਆਪਦੀ ਧੀ ਦੇਤੀ ਉਹਨੇ ਕੁਝ ਨਹੀਂ ਰੱਖਿਆ। ਤੀਜੀ ਗੱਲ, ਆਪਣੇ ਜਿਗਰ ਦਾ ਟੁਕੜਾ ਕਿਸੇ ਦੇ ਹਵਾਲੇ ਕਰਨਾ, ਕਿਸੇ ਨੂੰ ਆਪਣਾ ਕਲੇਜਾ ਕੱਢ ਕੇ ਦੇਣਾ ਬਹੁਤ ਔਖਾ ਹੈ। ਤੇ ਕਈ ਨੂੰਹ ਬਣਾ ਕੇ ਲਿਜਾਂਦੇ ਆ ਤੇ ਧੀ ਬਣਾ ਕੇ ਰੱਖਦੇ ਆ। ਹਾਂਜੀ ਹਾਂਜੀ ਮੰਮੀ ਜੀ, ਇਹ ਗੱਲ ਤੁਹਾਡੀ ਸਹੀ ਆ, ਜਮਾਂ ਸਹੀ ਗੱਲ ਕਰੀ ਹੈ ਤੁਸੀਂ ਬਿਲਕੁਲ। ਪਹਿਲਾਂ ਲੋਕ ਕੀ ਕਰਦੇ ਸੀਗੇ? ਰਿਸ਼ਤਾ ਕਰਕੇ ਛੱਡ ਲੈਂਦੇ ਸੀ, ਭੇਤ ਲੈਂਦੇ ਰਹਿੰਦੇ ਸੀ ਵੀ ਭਾਈ ਇਹ ਬੰਦੇ ਕਿਵੇਂ ਦੇ ਆ, ਕਿਵੇਂ ਦੇ ਨਹੀਂ। ਉਸ ਪੜੋਸ ਤੋਂ, ਆਸੇ-ਪਾਸੇ ਦੇ ਪਿੰਡਾਂ ਤੋਂ, ਲਾਗੇ ਨਾਲ ਦੇ ਪਿੰਡ ਜਿਹੜੇ ਹੁੰਦੇ ਸੀ, ਉਹਨਾਂ ਤੋਂ ਪੁੱਛਦੇ ਰਹਿੰਦੇ। ਤੇ ਜਦੋਂ ਐ ਪੂਰਾ ਭੇਤ ਆ ਜਾਂਦਾ, ਫੇਰ ਆਪਣੀ ਧੀ ਦਾ ਰਿਸ਼ਤਾ ਵਿਆਹ ਰੱਖਦੇ ਰਿਸ਼ਤਾ ਕਰਕੇ ਚਾਰ ਪੰਜ ਸਾਲਾਂ ਬਾਅਦ। ਹੁਣ ਦੋ ਮਹੀਨੇ ਨਹੀਂ ਹੁੰਦੇ ਰਿਸ਼ਤਾ ਹੋਏ ਨੂੰ, ਅਗਲਾ ਪਹਿਲਾਂ ਵਿਆਹ ਰੱਖ ਕੇ ਬਹਿ ਜਾਂਦਾ। ਉੱਥੇ ਕੀ ਬੰਦੇ ਦਾ ਭੇਤ ਆਉਣਾ? ਮੰਮੀ ਜੀ, ਮੈਂ ਕਿਹਾ ਚਲੋ ਸਾਡੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਨਾ ਵੀ ਪੁਰਾਣੇ ਜ਼ਮਾਨੇ 'ਚ ਕਿੱਦਾਂ ਜਿਹੜੇ ਰਿਸ਼ਤੇ ਸੀ ਨਿਭਾਏ ਜਾਂਦੇ ਸੀਗੇ, ਕਿੱਦਾਂ ਰਿਸ਼ਤਿਆਂ ਨੂੰ ਸਮਝਿਆ ਜਾਂਦਾ ਸੀਗਾ। ਤੇ ਇਸ ਕਰਕੇ ਅੱਜ ਮੇਰੇ ਦਿਮਾਗ 'ਚ ਆਇਆ ਕਿ ਮੈਂ ਤੁਹਾਡੇ ਕੋਲੋਂ ਅੱਜ ਇਹ ਗੱਲ, ਇਹ ਸਵਾਲ ਮੈਂ ਪੁੱਛ ਹੀ ਲਵਾਂ। ਪੁੱਤ, ਅਸਲ 'ਚ ਤਾਂ ਧੀਆਂ ਦੇ ਕਾਤਲ ਧੀਆਂ ਦਾ ਮਾਂ ਪਿਓ ਹੁੰਦਾ, ਜਿਹੜੇ ਲੋਭੀਆਂ ਨੂੰ ਧੀ ਦਿੰਦੇ ਆ। ਜਦੋਂ ਆਪਾਂ ਨੂੰ ਪਤਾ ਹੈ ਵੀ ਆਪਣੇ ਧੀ ਦਾ ਆਪਾਂ ਰਿਸ਼ਤਾ ਕਰਤਾ, ਮੁੰਡੇ ਵਾਲਿਆਂ ਨੇ ਦਾਜ ਮੰਗ ਲਿਆ, ਉੱਥੇ ਰਿਸ਼ਤਾ ਹੀ ਨਾ ਕਰੋ। ਇਹ ਧੀਆਂ ਜ਼ਿਆਦਾ ਤਾਂ ਦਾਜ ਦੀ ਬਲੀ ਭੇਟ ਤਾਂ ਹੀ ਚੜ੍ਹਦੀਆਂ, ਕਿਉਂਕਿ ਮਾਂ ਪਿਓ ਜਿਹੜਾ ਹੁੰਦਾ ਪਹਿਲਾਂ ਉਹਨਾਂ ਦੀ ਇੱਛਾ ਪੂਰੀ ਕਰ ਦਿੰਦਾ, ਉਸ ਤੋਂ ਬਾਅਦ ਫਿਰ ਉਹਨਾਂ ਦੀ ਡਿਮਾਂਡ ਵੱਧ ਜਾਂਦੀ ਹੈ, ਤੁਸੀਂ ਇੰਨੇ ਪੈਸੇ ਲਿਆਓ, ਅੱਜ ਤੁਸੀਂ ਗੱਡੀ ਲਿਆਓ, ਤੁਸੀਂ ਆਹ ਲਿਆਓ। ਤੇ ਪਰ ਪੰਜੇ ਉਂਗਲਾਂ ਵੀ ਪੁੱਤ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਾਂਜੀ ਹਾਂਜੀ ਮੰਮੀ ਜੀ, ਇਹ ਗੱਲ ਤੁਹਾਡੀ ਸਹੀ ਆ। ਜਿਹੜੇ ਰੱਖਦੇ ਆ ਉਹ ਵੀ ਵਧੀਆ ਰੱਖਦੇ ਨੇ, ਤੇ ਕਈ ਬਹੁਤ ਬੱਤਰ ਸਲੂਕ ਕਰਦੇ ਆ, ਵਿਚਾਰੀਆਂ ਨੂੰ ਅੱਗ ਲਾ ਦਿੰਦੇ ਆ ਦਾਜ ਦੇ ਚੱਕਰ 'ਚ। ਲੋਭੀ ਹੁੰਦੇ ਆ ਜਿਹੜੇ। ਆਪਾਂ ਹਰ ਰੋਜ਼ ਕੋਈ ਨਾ ਕੋਈ ਇਦਾਂ ਦੀ ਵੀਡੀਓ ਰੋਜ਼ ਸਾਹਮਣੇ ਆਉਂਦੀ ਹੈ ਵੀ ਅੱਜ ਧੀ ਇੱਕ ਹੋਰ ਦਾਜ ਦੀ ਬਲੀ ਚੜਾ ਦਿੱਤੀ ਗਈ ਚ ਚੜ ਗਈ, ਅੱਗ ਲਾ ਕੇ ਫੂਕੀ ਜਾਂਦੀ ਹੈ, ਚਾਹੇ ਉਹ ਖੁਦ ਖੁਸ਼ੀ ਕਰ ਲੈਂਦੀ ਹੈ। ਕਿਉਂ? ਉਹ ਮਾਂ ਪਿਓ ਦੀ ਗਲਤੀ ਕਰਕੇ। ਇਹੋ ਜਿਹੀ ਥਾਂ ਆਪਣੇ ਬੱਚੇ ਦਾ ਰਿਸ਼ਤਾ ਨਾ ਕਰੋ। ਕਈ ਥਾਲੀਆਂ ਭਰੀਆਂ ਦੀਆਂ ਭਰੀਆਂ ਪੈਸਿਆਂ ਦੀਆਂ ਮੋੜ ਦਿੰਦੇ, ਉਹ ਹੁੰਦੀ ਹੈ ਇਨਸਾਨੀਅਤ। ਤੇ ਬਾਕੀ ਆਪਣੇ ਪੁੱਤ ਦਾ ਮੁੱਲ ਲਾਉਂਦੇ ਆ ਇਹ ਲੋਕ ਜਿਹੜੇ ਦਾਜ ਦੇ ਲੋਭੀ ਹੁੰਦੇ ਆ, ਮੰਗ ਕਰਦੇ ਆ। ਠੀਕ ਹੈ ਜੀ, ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।